ਗੱਲ ਜੀ ਸੰਦਲ ਚੈਨਲ ਤੇ ਆਪ ਜੀ ਸਵਾਗਤ। ਅੱਜ ਦੀ ਤਾਜ਼ਾ ਖਬਰ। ਬੰਬਈ ਦੇ ਬਾਹਰ ਹਵਾਈ ਅੱਡੇ ਦੇ ਵਿਦੇਸ਼ੀ ਜਹਾਜ਼ਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ, ਸੁਰੱਖਿਆ ਵਧਾਈ ਗਈ। ਬੰਬਈ ਹਵਾਈ ਅੱਡੇ 'ਚ ਈਮੇਲ ਤੇ ਵੀਰਵਾਰ ਨੂੰ ਸਵੇਰੇ ਵਿਦੇਸ਼ੀ ਜਹਾਜ਼ਾਂ ਨੂੰ ਬੰਬ ਨਾਲ ਉਡਾਉਣ ਲਈ ਧਮਕੀ ਵਾਲੇ ਕਈ ਸੁਨੇਹੇ ਮਿਲਣ ਤੋਂ ਬਾਅਦ ਪੁਲਿਸ ਹਵਾਈ ਅੱਡੇ ਦੇ ਅਹਾਤੇ ਵਿੱਚ ਤਲਾਸ਼ੀ ਮੁਹਿੰਮ ਚਲਾ ਰਹੀ ਸੀ। ਧਮਕੀ ਤੋਂ ਬਾਅਦ ਹਵਾਈ ਅੱਡੇ ਦੇ ਆਲੇ-ਦੁਆਲੇ ਸੁਰੱਖਿਆ ਵਧਾ ਦਿੱਤੀ ਗਈ ਤੇ ਪੁਲਿਸ ਨੇ ਭੇਜਣ ਵਾਲੇ ਵਿਰੁੱਧ ਵੀ ਮਾਮਲਾ ਦਰਜ ਕਰਕੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਘਟਨਾ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇੱਕ ਅਣਪਛਾਤੇ ਵਿਅਕਤੀ ਨੇ ਅੱਜ ਸਵੇਰੇ ਹਵਾਈ ਅੱਡੇ ਦੀ ਈਮੇਲ ਪਤੇ ਤੇ ਸੁਨੇਹਾ ਭੇਜਿਆ ਕਿ ਭੇਜਣ ਵਾਲੇ ਦਾ ਦਾਅਵਾ ਹੈ ਕਿ ਜਾਪਾਨ, ਕੈਨੇਡਾ, ਜਰਮਨੀ ਅਤੇ ਆਸਟ੍ਰੇਲੀਆ ਜਾਣ ਵਾਲੀਆਂ ਉਡਾਨਾਂ ਵਿੱਚ ਵਿਸਫੋਟਕ ਪਹਿਲਾਂ ਹੀ ਰੱਖ ਜਾ ਚੁੱਕੇ ਹਨ। ਉਹ ਉਡਾਨ ਭਰਨ ਤੋਂ ਲਗਭਗ ਅੱਧਾ ਘੰਟਾ ਬਾਅਦ ਇੱਕ ਤੋਂ ਬਾਅਦ ਇੱਕ ਵਿਸਫੋਟ ਕਰਨਗੇ। ਇਸ ਤੋਂ ਇਲਾਵਾ ਈਮੇਲ ਵਿੱਚ ਅੱਗੇ ਕਿਹਾ ਗਿਆ ਕਿ ਜੇਕਰ ਤੁਸੀਂ ਅਜਿਹੀ ਆਫ਼ਤ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਸੀਂ 10 ਮਿਲੀਅਨ ਡਾਲਰ ਤਿਆਰ ਰੱਖੋ। ਬੰਬਈ ਪੁਲਿਸ ਦੇ ਅੱਤਵਾਦੀਆਂ ਵਿਰੋਧੀ ਦਸਤੇ ATS, cyber wing ਅਤੇ ਹਵਾਈ ਅੱਡਾ ਸੁਰੱਖਿਆ ਬਲਾਂ ਨੇ ਸਾਂਝੀ ਜਾਂਚ ਸ਼ੁਰੂ ਕਰ ਦਿੱਤੀ ਤੇ ਈਮੇਲ ਦੇ ਸਰੋਤ, ਇਸ ਦੇ IP ਪਤੇ, ਈਮੇਲ ਭੇਜਣ ਦੀ ਵਰਤੋਂ ਗਏ ਮਾਧਿਅਮ ਅਤੇ ਸਬੰਧਤ ਤਕਨੀਕੀ ਸਬੂਤਾਂ ਦੀ ਪਛਾਣ ਕਰਨ ਲਈ ਕੋਸ਼ਿਸ਼ ਜਾਰੀ ਹੈ। ਸਾਰੇ ਹਵਾਈ ਅੱਡੇ ਦੇ ਟਰਮੀਨਲ ਤੇ ਸੁਰੱਖਿਆ ਜਾਂਚਾਂ ਸਖਤ ਕਰ ਦਿੱਤੀਆਂ ਗਈਆਂ ਹਨ ਤੇ ਅੰਤਰਰਾਸ਼ਟਰੀ ਉਡਾਨਾਂ ਨੂੰ ਵਾਧੂ ਜਾਂਚ ਤੋਂ ਬਾਅਦ ਹੀ ਰਵਾਨਾ ਹੋਣ ਦੀ ਇਜਾਜ਼ਤ ਦਿੱਤੀ ਜਾ ਰਹੀ ਸੀ। ਪੁਲਿਸ ਇਹ ਨਿਰਧਾਰਤ ਕਰਨ ਲਈ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕਰ ਰਹੀ ਹੈ ਕਿ ਕੀ ਅੱਤਵਾਦੀ ਇਰਾਦੇ ਹਨ ਜਾਂ ਕੋਈ ਹੋਰ ਪੈਸੇ ਵਸੂਲਣ ਲਈ ਹੱਤਿਆ ਕਰਨ ਦੀ ਧਮਕੀ ਦੇ ਰਿਹਾ। ਹਵਾਈ ਅੱਡੇ ਦੇ ਅਹਾਤੇ, ਸਮਾਨ ਸਕੈਨਿੰਗ ਪ੍ਰਣਾਲੀਆਂ ਤੇ ਹਵਾਈ ਜਹਾਜ਼ਾਂ ਦੀ ਤਕਨੀਕੀ ਜਾਂਚ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਧੰਨਵਾਦ ਜੀ। ਖਬਰਾਂ ਜੁੜੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।